ਐਮਐਲਏ ਦਾ ਕੀ, ਚਾਹੇ ਮੁੱਖ ਮੰਤਰੀ ਆ ਜਾਵੇ, ਕਿਉਂਕਿ ਜਦੋਂ ਪਿੰਡ ਦਾ ਏਕਾ ਹੋ ਚੁੱਕਿਆ ਵਾ, ਖਾੜੇ ਦੇ ਮੈਦਾਨ 'ਚ ਲੋਕ ਉਤਰ ਚੁੱਕੇ ਆ। ਬਿਆਸੀ ਸਾਲਾਂ ਬਾਅਦ ਖਾੜੇ ਦੇ ਵਿੱਚ ਸਰਬਸੰਮਤੀ ਹੋਈ ਆ। ਇਹ ਖਾੜਾ ਹੁਣ ਉਹ ਖਾੜਾ ਨਹੀਂ ਰਿਹਾ। ਖਾੜੇ ਦੇ ਲੋਕ ਹੁਣ ਜੰਗ ਜਿੱਤਣਾ ਸਿੱਖ ਚੁੱਕੇ ਆ। ਮਾਈ ਭਾਗੋ ਦੀਆਂ ਵਾਰਸਾਂ ਮੂਹਰੇ ਆ ਚੁੱਕੀਆਂ ਵਾ, ਗੁਰੂ ਦੇ ਸਿੱਖ ਲੜਾਈ ਲੜਨ ਲਈ ਮੂਹਰੇ ਆ ਚੁੱਕੇ ਆ। ਵੋਟਾਂ ਲੈਣ ਆਉਣਗੇ, ਕਿਸੇ ਤਰੀਕੇ ਨਾਲ ਹੀ ਪਿੰਡ 'ਚ ਵੜਨਗੇ ਸੋਚ ਸਮਝ ਕੇ। ਇਹ ਤਾਂ ਸਾਡੇ ਪਿੰਡ ਦੇ ਵਿੱਚ ਤਾਂ ਆਪ ਵਾਲੇ ਤੱਕ ਤੇ ਭੁੱਲ ਕੇ ਵੀ ਬੂਥ ਬਣਾ ਲਾ ਲੈਣ। ਜਿਹੜੇ ਲੋਕ ਆ ਉਹ ਬਹੁਤ ਦੁਖੀ ਹੋਏ ਬੈਠੇ ਆ, ਇਲਾਕੇ ਦੇ ਲੋਕ ਦੁਖੀ ਹੋਏ ਬੈਠੇ ਆ। ਇਹ ਬਾਨਵੇਂ ਸੀਟਾਂ ਅੱਗੇ ਲੈ ਕੇ ਗਏ ਆ, ਮੈਨੂੰ ਲੱਗਦਾ ਹੈ ਕਿ ਦੋ ਚਾਰ ਵੀ ਲੈ ਜਾਣ ਤਾਂ ਬਹੁਤ ਵੱਡੀ ਗੱਲ ਆ।
ਜੇ ਦੱਸ ਕੇ ਆਉਂਦੇ ਨਾ, ਫਿਰ ਤਾਂ ਪਤਾ ਲੱਗਦਾ ਵੀ ਹਾਂ ਲੜਾਈ ਕਿ ਆਰ ਪਾਰ ਦੀ ਹੁੰਦੀ। ਇਹ ਸਾਨੂੰ ਸਿਰਫ ਸੁੱਤਿਆਂ ਪਿਆਂ ਨੂੰ ਢਾਇਆ ਗਿਆ, ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਪਰ ਸਾਨੂੰ ਸਾਡੀ ਜਿਹੜੀ ਜਿਹੜੀ ਧਰਤੀ ਆ, ਇਹ ਇਹ ਦਸਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਆ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਬੇਦੀ ਗੁਰੂ ਨਾਨਕ ਦੇਵ ਜੀ ਦੀ ਅੰਸ਼ ਵੰਸ਼, ਜਾਣੀ ਕਿ ਗਿਆਰ੍ਹਵੀਂ ਅੰਸ਼ ਵੰਸ਼ ਆ, ਉਹਨਾਂ ਦਾ ਜਾਣੀ ਕਿ ਬਾਰ ਆ ਵੀ ਜਾਣੀ ਕਿ ਜੇ ਸਾਡੇ ਨਗਰ ਤੇ ਕੋਈ ਚੜ੍ਹ ਕੇ ਆਊਗਾ, ਉਹ ਲਹਾ ਕੇ ਜਾਊਗਾ, ਚੜ੍ਹੀ ਆਊ ਲੱਥੀ ਜਾਊ।
ਬਦਲਾਅ ਦੀ ਬਜਾਏ ਆਪਾਂ ਨੂੰ ਧਰਨੇ ਲਾਉਣ ਲਾਤਾ। ਇਹ ਤਾਂ ਕਹਿੰਦੇ ਸੀ ਆਪਾਂ ਧਰਨੇ ਨਹੀਂ ਲਾਉਣ ਦਿੰਦੇ। ਸਾਡੇ ਤਾਂ ਸਰਬਜੀਤ ਕੌਰ ਮਾਣੂਕੇ ਨੇ ਇੱਕ ਵਾਰੀ ਵੀ ਆ ਕੇ ਸਾਡੇ ਪਿੰਡ ਦੀ ਬਾਰਸਾਰ ਨਹੀਂ ਲਈ ਵੀ ਇਹ ਫੈਕਟਰੀ ਲੱਗਣੀ ਚਾਹੀਦੀ ਆ ਜਾਂ ਨਹੀਂ ਚਾਹੀਦੀ। ਉਹਨੇ ਸਾਨੂੰ ਇਸ ਚੀਜ਼ ਬਾਰੇ ਪੁੱਛਿਆ ਹੀ ਨਹੀਂ ਹੈਗਾ। ਉਹੀ ਸਰਬਜੀਤ ਮਾਣੂਕੇ ਨੂੰ ਅਸੀਂ ਪਿੰਡ ਦੇ ਵਿੱਚੋਂ ਪੂਰੀ ਲੀਡ ਦੇ ਨਾਲ ਜਿਤਾਇਆ ਸੀ ਤੇ ਹੁਣ ਉਹ ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਫੈਕਟਰੀ ਲਵਾਉਣ ਦੇ ਹੱਕ 'ਚ ਆ।
ਇਹ ਫੈਕਟਰੀ ਗ੍ਰੀਨ ਜ਼ੋਨ ਦੇ ਵਿੱਚ ਲੱਗ ਰਹੀ ਹੈ, ਪਿੰਡ ਦੇ ਵਿੱਚ ਲੱਗ ਰਹੀ ਹੈ, ਇਸੇ ਕਰਕੇ ਸਾਡਾ ਨਗਰ ਵਿਰੋਧ ਕਰ ਰਿਹਾ ਵਾ। ਇਹ ਫੈਕਟਰੀ ਦੇ ਵਿੱਚ ਗੈਸ ਤਿਆਰ ਕਰਨੀ ਆ ਜਾਂ ਉਹਦਾ ਵੇਸਟੇਜ ਜਾਣਾ ਵਾ, ਉਹਦੇ ਨਾਲ ਸਾਡਾ ਪਾਣੀ ਜਿਹੜਾ ਹੈਗਾ ਦੂਸ਼ਿਤ ਹੋਊਗਾ, ਜਿਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗਣਗੀਆਂ। ਇਹਨਾਂ ਦੇ ਮਾਹਰਾਂ ਨਾਲ ਮੀਟਿੰਗ ਕੀਤੀ ਆ, ਮੰਤਰੀਆਂ ਨਾਲ ਮੀਟਿੰਗ ਕੀਤੀ ਆ, ਜਿਹਦੇ 'ਚ ਅਸੀਂ ਸਾਬਤ ਕਰਕੇ ਆਏ ਵੀ ਇਹ ਕੈਂਸਰ ਫੈਕਟਰੀ ਆ। ਕੈਂਸਰ ਫੈਕਟਰੀਆਂ ਪੰਜਾਬ ਸਰਕਾਰ ਪਿੰਡਾਂ 'ਚ ਲਿਜਾਊਗੀ ਤੇ ਦੇਖੋ ਆਉਣ ਵਾਲੇ ਭਵਿੱਖ ਦਾ ਕੀ ਬਣੂਗਾ।
ਇਸ ਵੇਲੇ ਪਿੰਡ ਅਖਾੜੇ ਦੇ ਵਿੱਚ ਆ। ਅੱਜ ਵੱਡੀ ਕਾਨਫਰੰਸ ਪਿੰਡ ਅਖਾੜੇ ਦੇ ਵਿੱਚ ਰੱਖੀ ਗਈ। ਪਿਛਲੇ ਦਿਨਾਂ ਦੇ ਵਿੱਚ ਜ਼ਬਰ ਪੁਲਿਸ ਦੇ ਵੱਲੋਂ ਪਿੰਡ ਅਖਾੜੇ ਦੇ ਵਿੱਚ ਕੀਤਾ ਗਿਆ ਤੇ ਅੱਜ ਇਸ ਮੋਰਚਾ ਚੱਲਦੇ ਨੂੰ ਪੂਰਾ ਇੱਕ ਸਾਲ ਜਿਹੜਾ ਹੋ ਚੱਲਿਆ। ਆਖਿਰ ਕਿਉਂ ਪਿੰਡ ਅਖਾੜਾ ਚਾਹੁੰਦਾ ਕਿ ਫੈਕਟਰੀ ਇੱਥੇ ਨਾ ਲੱਗੇ? ਆਖਿਰ ਕੈਸੀਆਂ ਸਮੱਸਿਆਵਾਂ ਇਸ ਫੈਕਟਰੀ ਦੇ ਲੱਗਣ ਤੋਂ ਬਾਅਦ ਆਉਣਗੀਆਂ? ਪਿੰਡ ਵਾਸੀ ਮੇਰੇ ਨਾਲ ਨੇ, ਪਿੰਡ ਦੇ ਮੌਜੂਦਾ ਸਰਪੰਚ ਮੇਰੇ ਨਾਲ ਨੇ, ਸਾਬਕਾ ਸਰਪੰਚ ਮੇਰੇ ਨਾਲ ਨੇ, ਗੱਲਬਾਤ ਜਿਹੜੀ ਉਹ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਪੂਰੇ ਪਿੰਡ ਵਾਸੀਆਂ ਦਾ।
ਤੁਹਾਡਾ ਵੀ ਜੀ, ਜਿਹੜਾ ਤੁਸੀਂ ਏਡੀ ਦੂਰੋਂ ਸਾਡੇ ਲਈ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਿਰੋਧ ਪਿੰਡ ਅਖਾੜਾ ਆਖਰ ਜਾਂ ਨੇੜਲੇ ਹੋਰ ਨਗਰ ਵਿਰੋਧ ਦੇ ਵਿੱਚ ਕਿਉਂ ਨੇ ਇਸ ਫੈਕਟਰੀ ਦੇ?
ਦੇਖੋ ਜੀ, ਜਿਹੜੀ ਇਹ ਫੈਕਟਰੀ ਆ ਇਹ ਪਿੰਡ ਦੀ ਆਬਾਦੀ ਦੇ ਵਿੱਚ ਲੱਗ ਰਹੀ ਆ। ਤੁਸੀਂ ਕੈਮਰਾ ਘੁਮਾ ਕੇ ਦੇਖੋ, ਇੱਧਰ ਸਾਹਮਣੇ ਬਿਲਕੁਲ ਘਰ ਨੇ, ਫੈਕਟਰੀ ਦੇ ਗੇਟ ਦੇ ਸਾਹਮਣੇ ਘਰ ਨੇ। ਇਹ ਫੈਕਟਰੀ ਗ੍ਰੀਨ ਜ਼ੋਨ ਦੇ ਵਿੱਚ ਲੱਗ ਰਹੀ ਹੈ, ਪਿੰਡ ਦੇ ਵਿੱਚ ਲੱਗ ਰਹੀ ਹੈ, ਇਸੇ ਕਰਕੇ ਸਾਡਾ ਨਗਰ ਵਿਰੋਧ ਕਰ ਰਿਹਾ ਵਾ।
ਕੈਸੀਆਂ ਸਮੱਸਿਆਵਾਂ, ਜਿਵੇਂ ਹੁਣ ਤੁਸੀਂ ਕਿਹਾ ਕਿ ਅਸੀਂ ਇਹ ਵੀ ਦੱਸਤਾ ਕਿ ਕਿਉਂਕਿ ਤੁਸੀਂ ਆਮ ਤੌਰ ਤੇ ਇਹਨੂੰ ਕੈਂਸਰ ਫੈਲਾਉਣ ਵਾਲੀ ਫੈਕਟਰੀ ਕਹਿੰਦੇ ਹੋ, ਕਿਉਂ ਕਹਿੰਦੇ ਹੋ?
ਜਿਹੜਾ ਇਹ ਫੈਕਟਰੀ ਦੇ ਵਿੱਚ ਗੈਸ ਤਿਆਰ ਕਰਨੀ ਆ ਜਾਂ ਉਹਦਾ ਵੇਸਟੇਜ ਜਾਣਾ ਵਾ, ਉਹਦੇ ਨਾਲ ਸਾਡਾ ਪਾਣੀ ਜਿਹੜਾ ਹੈਗਾ ਦੂਸ਼ਿਤ ਹੋਊਗਾ, ਜਿਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗਣਗੀਆਂ, ਜਿਹਦੇ 'ਚ ਸਾਡੇ ਡਾਕਟਰ ਔਲਖ ਨੇ, ਇਹਨਾਂ ਨੂੰ ਮਾਹਰਾਂ ਨਾਲ ਸਾਡੀ ਮੀਟਿੰਗ ਹੋਈ ਆ ਸਰਕਾਰ ਨਾਲ, ਇੱਕ ਸਾਲ ਹੋ ਗਿਆ ਸਾਡਾ ਸੰਘਰਸ਼ ਚੱਲਦੇ ਨੂੰ।
ਹਾਂ ਹਾਂ ਹੂੰ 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 ਹੂੰ
ਇਹਨਾਂ ਦੇ ਮਾਹਰਾਂ ਨਾਲ ਮੀਟਿੰਗ ਕੀਤੀ ਆ, ਮੰਤਰੀਆਂ ਨਾਲ ਮੀਟਿੰਗ ਕੀਤੀ ਆ, ਜਿਹ 'ਚ ਅਸੀਂ ਸਾਬਤ ਕਰਕੇ ਆਏ ਵੀ ਇਹ ਕੈਂਸਰ ਫੈਕਟਰੀ ਆ। ਕੈਂਸਰ ਫੈਕਟਰੀਆਂ ਪੰਜਾਬ ਸਰਕਾਰ ਪਿੰਡਾਂ 'ਚ ਲਿਜਾਊਗੀ ਤੇ ਦੇਖੋ ਆਉਣ ਵਾਲੇ ਭਵਿੱਖ ਦਾ ਕੀ ਬਣੂਗਾ।
ਹੂੰ। ਅੱਛਾ, ਇਹ ਪਹਿਲਾਂ ਮਨਜ਼ੂਰੀ ਇਹਨਾਂ ਦੇ ਵੱਲੋਂ ਲਈ ਗਈ, ਜਿਵੇਂ ਤੁਹਾਡੇ ਮਾਤਾ ਜੀ ਪਹਿਲਾਂ ਸਰਪੰਚ ਰਹੇ, ਮਨਜ਼ੂਰੀ ਲਈ ਗਈ ਇਹਨਾਂ ਦੇ ਵੱਲੋਂ ਜਦੋਂ, ਕਿਉਂਕਿ ਇੱਥੇ ਰਿਹਾਇਸ਼ ਦੇ ਵਿੱਚ ਜੇਕਰ ਲਾ ਰਹੇ ਨੇ?
ਪਿੰਡ ਦੀ ਪੰਚਾਇਤ ਤੋਂ ਪੁੱਛਿਆ ਹੀ ਨਹੀਂ ਗਿਆ ਜੀ ਵੀ ਤੁਸੀਂ ਇੱਥੇ ਜਿਹੜੀ ਫੈਕਟਰੀ ਲੱਗ ਰਹੀ ਆ, ਇਹਦੇ ਬਾਰੇ ਬਿਲਕੁਲ ਨਹੀਂ ਕਿਸੇ ਨੂੰ ਪੁੱਛਿਆ ਗਿਆ, ਨਾ ਹੀ ਕੋਈ ਮਤਾ, ਨਾ ਕੋਈ ਸਾਈਨ ਹੋਇਆ, ਇਹਦੇ ਬਾਰੇ ਕਦੇ ਬਿਲਕੁਲ ਨਹੀਂ ਪੁੱਛਿਆ ਗਿਆ।
ਹੂੰ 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 ਹੂੰ। ਕਿਉਂ ਵਿਰੋਧ ਕਰ ਰਹੇ ਹੋ ਬਾਪੂ ਜੀ ਫੈਕਟਰੀ ਦਾ?
ਫੈਕਟਰੀ ਦਾ ਵਿਰੋਧ ਕਰ ਰਹੇ ਹਾਂ ਜੀ, ਜੋ ਜਿੰਨਾ ਮਤਲਬ ਜੋ ਵੀ ਗੰਦ ਆ ਪੂਰੇ ਸ਼ਹਿਰ ਦਾ ਜਾਂ ਗੋਹਾ ਵਾ ਜਾਂ ਜੋ ਵੀ ਇੱਥੇ ਲਿਆ ਕੇ ਪਾਉਣਾ, ਮੱਖੀ ਮੱਛਰ ਬਾਕੀ ਬਿਮਾਰੀਆਂ, ਜਿਹੜਾ ਉਹਦਾ ਵੇਸਟ ਪਾਣੀ ਆ ਉਹ ਕਿੱਥੇ ਜਾਊਗਾ?
ਹੂੰ
ਉਹ ਵੀ ਇਹਨਾਂ ਨੇ ਧਰਤੀ 'ਚ ਹੀ ਪਾਉਣਾ।
ਹੂੰ
ਧਰਤੀ 'ਚ ਪਾਉਣਗੇ, ਉਹਦੇ ਨਾਲ ਕੈਂਸਰ ਫੈਲਣਾ, ਉਹਦੇ ਨਾਲ ਅਨੇਕਾਂ ਬਿਮਾਰੀਆਂ ਲੱਗਣਗੀਆਂ।
ਹੂੰ ਹੂੰ।
ਬਾਕੀ ਮੇਰਾ ਘਰ ਆ ਡੇਢ ਸੌ ਮੀਟਰ ਵੀ ਹੈ ਨਹੀਂ, ਉਹ ਸਾਹਮਣੇ ਮੇਰਾ ਘਰ, ਐਂ ਮੇਰਾ ਘਰ ਦਿਸ ਰਿਹਾ ਸਾਹਮਣੇ।
ਇਹ ਤੁਹਾਡਾ ਘਰ ਆ? ਅੱਛਾ। ਹਾਂ
ਇਸ ਕਰਕੇ ਵਿਰੋਧ ਕਰ ਰਹੇ ਆ। ਜਿਸ ਦਿਨ ਦੀ ਪਹਿਲਾਂ ਝੂਠ ਬੋਲ ਕੇ ਕਿਤੇ ਕਹਿੰਦਾ ਸੀ ਇੱਥੇ ਪੈਟਰੋਲ ਪੰਪ ਲਾਉਣਾ, ਸੀ ਐਨ ਜੀ ਲਾਉਣਾ, ਉਹ ਕਰਨਾ, ਆਹ ਕਰਨਾ, ਇਸ ਕਰਕੇ ਜਦੋਂ
ਹਾਂ। ਜਦੋਂ ਸ਼ੁਰੂਆਤ ਹੋਈ ਸੀ ਇੱਥੇ ਨੀਆਂ ਨੀਆਂ ਪੱਟੀਆਂ ਗਈਆਂ, ਉਦੋਂ ਕੁਝ ਹੋਰ ਕਹਿੰਦੇ ਸੀ?
ਉਦੋਂ ਉਦੋਂ ਕੋਲਡ ਸਟੋਰ ਦੀ ਸੀਗੀ ਜੀ ਪਹਿਲਾਂ ਤਾਂ, ਸੌਰੀ ਆ ਆਪਣਾ ਲਾ ਰਿਹਾ ਸੀ ਮੱਕੀ ਦਾ ਅਚਾਰ ਪਾਉਣ ਦੀ।
ਹਾਂ
ਉਦੋਂ ਬਾਅਦ ਇਹਨਾਂ ਨੇ ਸੈਲਰ ਲਾਉਣ ਦਾ ਕਿਹਾ।
ਹਾਂ
ਜਦੋਂ ਚਾਰ ਦੀਵਾਰੀ ਹੋ ਗਈ, ਖੂਹ ਪੱਟਿਆ, ਪਿੰਡ ਨੂੰ ਪਤਾ ਲੱਗਿਆ ਵੀ ਇਹ ਖੂਹ ਪੱਟ ਰਿਹਾ।
ਹਾਂ ਹਾਂ
ਜਦੋਂ ਆ ਕੇ ਇਹਦੇ ਨਾਲ ਗੱਲਬਾਤ ਕੀਤੀ, ਉਦੋਂ ਇਹਨੇ ਦੱਸਿਆ ਵੀ ਸੀ
ਹਾਂ
ਅੱਜ ਦੇ ਦਿਨ।
ਐਨ ਜੀ ਗੈਸ ਪਲਾਟ ਜਿਹੜਾ ਮੈਂ ਲਾ ਰਿਹਾ ਵਾਂ, ਜਿਹਦੇ ਨਾਲ ਗੈਸ ਮੈਂ ਇੱਥੋਂ ਤਿਆਰ ਕਰੂੰਗਾ, ਤੁਹਾਡੇ ਪਿੰਡ ਤੋਂ ਗੋਬਰ ਖਰੀਦੂੰਗਾ।
ਹਾਂ ਹਾਂ
ਤੇ ਉਸ ਤੋਂ ਪਿੰਡ ਨੇ ਵਿਰੋਧ ਕੀਤਾ। ਅੱਜ ਪੂਰਾ ਸਾਲ ਹੋ ਗਿਆ ਇਹਦਾ ਧਰਨਾ ਸਾਡਾ ਜਿਹੜਾ ਪੱਕਾ ਚੱਲਦਾ ਦਿਨ ਰਾਤ ਦਾ। ਆ ਪਿੱਛੇ ਜੇ ਚਾ ਛੱਬੀ ਤਰੀਕ ਨੂੰ ਪ੍ਰਸ਼ਾਸਨ ਨੇ ਆ ਕੇ ਇਹ ਸਾਡਾ ਜਿਹੜਾ ਬਣਿਆ ਹੋਇਆ ਸੀ ਆਪਦੀ ਪ੍ਰਾਪਰਟੀ ਦੇ ਵਿੱਚ ਸ਼ੈੱਡ ਵਗੈਰਾ, ਕਿਚਨ ਵਗੈਰਾ, ਉਹ ਸਾਰਾ ਢਾਹ ਦਿੱਤਾ ਵਾ।
ਹਾਂ। ਹੂੰ ਹੂੰ
ਉਹਦੇ ਕਰਕੇ ਅੱਜ ਵੱਡੀ ਕਾਨਫਰੰਸ ਕਰਕੇ ਸਾਰੀਆਂ ਜਥੇਬੰਦੀਆਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਆ।
ਭਾਈ ਇਹ ਪਿੰਡ ਇਹ ਜਾਣਿਆ ਜਾਂਦਾ ਸੀ, ਜਿੰਨਾ ਕਿ ਮੈਂ ਪਤਾ ਕੀਤਾ, ਕਹਿੰਦੇ ਇਸ ਤੋਂ ਪਹਿਲਾਂ ਧੜੇਬੰਦੀਆਂ ਦੇ ਵਿੱਚ ਬੜਾ ਸੀ ਪਿੰਡ, ਉਹ ਇੱਧਰਲੀ ਧੜਾ ਇੱਧਰਲਾ ਧੜਾ, ਪਰ ਜਿਸ ਤਰ੍ਹਾਂ ਦੇ ਨਾਲ ਇਹ ਜਦੋਂ ਦਾ ਵਿਰੋਧ ਪ੍ਰਦਰਸ਼ਨ ਚੱਲਿਆ, ਵੋਟਾਂ ਦਾ ਬਾਈਕਾਟ ਸੰਪੂਰਨ ਰੂਪ ਦੇ ਵਿੱਚ ਹੋਇਆ, ਬਹੁਤ ਵੱਡੀ ਗੱਲ ਹੋਣੀ, ਸ਼ਾਇਦ ਪੰਜਾਬ ਦਾ ਪਹਿਲਾ ਪਿੰਡ ਹੋਣਾ। ਹਾਲਾਂਕਿ ਜਦੋਂ ਪਹਿਲੇ ਬਾਈਕਾਟ ਹੁੰਦੇ ਰਹੇ ਉਹ ਵੱਖਰੀ ਗੱਲ ਆ, ਪੰਜਾਬ ਦਾ ਪਹਿਲਾ ਪਿੰਡ ਹੋਣਾ, ਮਤਲਬ ਪੰਜਾਬ ਦਾ ਪੂਰਾ ਪਿੰਡ ਇੱਕ ਝੰਡੇ ਹੇਠ ਆਉਣਾ, ਇਹ ਵੀ ਵੱਡੀ ਗੱਲ ਆ।
ਇਹ ਜਿਹੜਾ ਜਾਣੀ ਕਿ ਧਰਨਾ ਲੱਗਾ ਜੀ ਫੈਕਟਰੀ ਦਾ, ਸਾਡੇ ਲਈ ਤਾਂ ਇੱਕ ਵਰਦਾਨ ਵੀ ਸਰਾ ਜਾਣੀ ਕਿ ਸਾਬਤ ਹੋਇਆ, ਕਿਉਂਕਿ ਪਹਿਲਾਂ ਸਾਡਾ ਪਿੰਡ ਅਖਾੜਾ ਜਾਣੀ ਕਿ ਲੜਾਈਆਂ ਝਗੜਿਆਂ ਵਿੱਚ ਹੀ ਗਿਣਿਆ ਜਾਂਦਾ ਸੀ।
ਹਾਂ। ਹੂੰ
ਜਦੋਂ ਇਹ ਫੈਕਟਰੀ ਜਾਣੀ ਕਿ ਲੱਗੀ ਹੈ ਤੇ ਉਸ ਸਾਰਾ ਪਿੰਡ ਸਾਡਾ ਇੱਕ ਮੰਚ ਤੇ ਇਕੱਠਾ ਹੋ ਗਿਆ, ਕਿਉਂਕਿ ਸਾਨੂੰ ਸਾਡਾ ਹੁਣ ਪੰਜਾਬ ਕੀ ਸਾਡਾ ਪਿੰਡ ਸਾਰਾ ਇਲਾਕਾ ਹੁਣ ਜਾਗ ਚੁੱਕਿਆ ਵਾ ਕਿ ਸਾਨੂੰ ਹਰੇਕ ਨੂੰ ਜਾਣੀ ਕਿ ਸੋਹਣੀ ਹਵਾ, ਸੋਹਣਾ ਵਾਤਾਵਰਨ ਲੈਣ ਦਾ ਸਾਰਿਆਂ ਨੂੰ ਅਧਿਕਾਰ ਆ।
ਹੂੰ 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 ਹੂੰ
ਪਰ ਜੇ ਇਹ ਫੈਕਟਰੀ ਦੇ ਜਦੋਂ ਅਸੀਂ ਸਰਚ ਕੀਤੀ ਹੈ ਨਾ, ਜਦੋਂ ਦੇਖਿਆ ਵੀ ਇਹਦੇ ਨਾਲ ਮੱਖੀਆਂ, ਮੱਛਰ, ਕੈਂਸਰ, ਸਾਡਾ ਗੰਧਲਾ ਪਾਣੀ ਯਾਨੀ ਕਿ ਸਾਰਾ ਕੁਝ ਹੋਊਗਾ, ਫਿਰ ਅਸੀਂ ਆਪਦੀਆਂ ਨਸਲਾਂ ਫਸਲਾਂ ਬਚਾਉਣ ਦੀ ਖਾਤਰ ਆਪਦੀਆਂ ਜਾਨਾਂ ਵੀ ਕੁਰਬਾਨ ਕਰ ਦੇਵਾਂਗੇ।
ਹੂੰ ਹੂੰ।
ਕਿਸੇ ਵੀ ਹਾਲਤ ਤੱਕ ਯਾਨੀ ਕਿ ਇਹ ਅਸੀਂ ਫੈਕਟਰੀ ਨਹੀਂ ਚੱਲਣ ਦੇਵਾਂਗੇ।
ਪਰ ਲੱਗਦਾ ਪ੍ਰਸ਼ਾਸਨ ਦੀ ਨਿਗਾਹ ਸਵੱਲੀ ਆ ਤੁਹਾਡੇ ਇਸ ਪਿੰਡ ਤੇ ਵੀ ਜਿਸ ਤਰ੍ਹਾਂ ਦੇ ਨਾਲ ਜ਼ਬਰ ਕੀਤਾ ਗਿਆ, ਤੁਹਾਡੇ ਤਰਕਸਾਰ ਸਾਰੇ ਆਗੂ ਨੂੰ ਚੱਕ ਲਿਆ ਗਿਆ, ਤੁਹਾਡੇ ਤੇ ਮਨਜੀਤ ਸਿੰਘ ਧਨੇਰ ਹੋਰਾਂ ਨੂੰ, ਹੋਰ ਵੀ ਜਿੰਨੇ ਆਗੂ ਸੀ, ਤੁਹਾਡੇ ਟੈਂਟ ਢਾਏ ਗਏ, ਲੱਗਦਾ ਕਿ ਸੁਖਾਲਿਆ ਬੰਦ ਹੋਣ ਦੇ ਦੇਣਗੇ?
ਨਹੀਂ, ਇਹ ਬਖਲਾਏ ਹੋਏ ਆ ਜੀ। ਇਹਨਾਂ ਨੂੰ ਪਤਾ ਵਾ ਵੀ ਜਾਣੀ ਕਿ ਅਸੀਂ ਖਾੜਾ ਜਾਣੀ ਕਿ ਪਿੱਛੇ ਤਾਂ ਹਟਣ ਵਾਲਾ ਨਹੀਂਗਾ, ਕਿਉਂਕਿ ਸਾਡੇ ਨਾਲ ਅਸੀਂ ਇਕੱਲਾ ਸਾਡਾ ਇਲਾਕਾ ਖਾੜਾ ਨਹੀਂਗਾ, ਸਾਡੇ ਨਾਲ ਹੋਰ ਇਲਾਕਾ, ਸਾਡੇ ਨਾਲ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਆ।
ਹਾਂ ਹੂੰ ਹੂੰ
ਕੋਈ ਹੁਣ ਜਾਣੀ ਕਿ ਅੱਗੇ ਸਾਨੂੰ ਚਾਰ ਵਜੇ ਜਾਣੀ ਕਿ ਦੱਸ ਕੇ ਆਉਂਦੇ ਨਾ, ਫੇਰ ਤਾਂ ਪਤਾ ਲੱਗਦਾ ਵੀ ਹਾਂ ਲੜਾਈ ਆਰ ਪਾਰ ਦੀ ਹੁੰਦੀ।
ਹਾਂ
ਇਹ ਸਾਨੂੰ ਸਿਰਫ ਸੁੱਤਿਆਂ ਪਿਆਂ ਨੂੰ ਢਾਇਆ ਗਿਆ, ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਪਰ ਸਾਨੂੰ ਸਾਡੀ ਜਿਹੜੀ ਜਿਹੜੀ ਧਰਤੀ ਆ ਇਹ ਇਹ ਦਸਵੇਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਆ।
ਹਾਂ ਹਾਂ ਹਾਂ
ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਬੇਦੀ ਗੁਰੂ ਨਾਨਕ ਦੇਵ ਜੀ ਦੀ ਅੰਸ਼ ਵੰਸ਼, ਜਾਣੀ ਕਿ ਗਿਆਰ੍ਹਵੀਂ ਅੰਸ਼ ਵੰਸ਼ ਆ, ਉਹਨਾਂ ਦਾ ਜਾਣੀ ਕਿ ਬਾਹਰ ਆ ਵੀ ਜਾਣੀ ਕਿ ਜੇ ਸਾਡੇ ਨਗਰ ਤੇ ਕੋਈ ਚੜ੍ਹ ਕੇ ਆਊਗਾ ਉਹ ਲਹਾ ਕੇ ਜਾਊਗਾ, ਚੜ੍ਹੀ ਜਾਊ ਲੱਥੀ ਜਾਊ।
ਹਾਂ ਹਾਂ ਹੂੰ
ਸਾਨੂੰ ਪੂਰਨ ਵਿਸ਼ਵਾਸ ਆ ਵੀ ਸਾਡੇ ਪਿੰਡ ਦਾ ਇਸ ਤਰ੍ਹਾਂ ਏਕਾ ਰਿਹਾ ਤਾਂ ਜਾਣੀ ਕਿ ਜਿੱਤ ਸਾਡੀ ਯਕੀਨੀ ਆ।
ਹੂੰ ਐਸਾ ਕੌਣ ਆ ਧਨਾੜ ਜਿਹਦੇ ਪਿੱਛੇ ਸਰਕਾਰ ਵੀ ਖੜੀ ਆ, ਜਿਹਦੇ ਪਿੱਛੇ ਪ੍ਰਸ਼ਾਸਨ ਵੀ ਖੜਾ, ਜਿਹਦੇ ਲਈ ਪੂਰੇ ਪਿੰਡ ਵਾਸੀਆਂ ਦੀ ਵੀ ਸਿਹਤ ਦਾ ਕੋਈ ਪਰਵਾਹ ਨਹੀਂ ਹੈ? ਐਸਾ ਧਨਾੜ ਕੌਣ ਆ ਫਿਰ?
ਇਹ ਧਨਾੜ ਬਾਕੀ ਜਿਹੜੇ ਜਿਵੇਂ ਐਨਓਸੀਆਂ ਲਈਆਂ, ਸਾਨੂੰ ਤਾਂ ਆਪ ਨਹੀਂ ਪਤਾ ਲੱਗ ਵੀ ਇਹ ਪੈਸੇ ਦੇ ਕੇ ਜਾਣੀ ਕਿ ਚਲੋ ਐਨਓਸੀਆਂ ਲਈਆਂ।
ਹਾਂ
ਕੋਈ ਜਾਣੀ ਕਿ ਪੰਚਾਇਤ ਆ ਜਿਹੜੀ ਇੱਕ ਇੱਕ ਰਲ ਕੇ ਆਪਣੇ ਪਿੰਡ ਦਾ ਜਾਣੀ ਕਿ ਸਰਪੰਚ ਆ, ਇਹ ਮੁੱਖ ਮੰਤਰੀ ਜਾਣੀ ਪਹੁੰਚ ਰੱਖਦਾ ਵਾ, ਪ੍ਰਧਾਨ ਮੰਤਰੀ ਆ ਇਹ, ਇਹਨਾਂ ਤੋਂ ਜਾਣੀ ਕਿ ਇਹ ਇਸ ਚੀਜ਼ ਬਾਰੇ ਨਾ ਪਿੰਡ ਦੇ ਵਿਊ ਲਏ ਗਏ, ਨਾ ਕੋਈ ਪੰਚਾਇਤ ਤੋਂ ਪੁੱਛਿਆ ਗਿਆ ਵਾ।
ਹਾਂ ਬਿਲਕੁਲ। ਹੂੰ ਹਾਂ ਹਾਂ
ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਕਿਸ ਤਰ੍ਹਾਂ ਐਨਓਸੀਆਂ ਲੈ ਕੇ ਸਾਡੇ ਜਾਣੀ ਕਿ ਪਿੰਡ ਨੂੰ ਇਹਨੇ ਜ਼ਹਿਰ ਜ਼ਹਿਰੀਲਾ ਕਰ ਰਹੇ ਆ।
ਹੂੰ ਸਰਪੰਚ ਬਾਈ ਹੋ ਰਹੇ ਨੇ ਹੁਣ, ਮੌਜੂਦਾ ਸਰਪੰਚ ਤੁਸੀਂ ਹੋ।
ਹਾਂਜੀ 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 ਹਾਂਜੀ
ਹਾਲਾਂਕਿ ਇਹਦਾ ਪਿਛਲੀ ਪੰਚਾਇਤ ਵੇਲੇ ਦੀ ਮਤਲਬ ਹੋਈ ਹੈ, ਹੁਣ ਜਦੋਂ ਹੁਣ ਤੁਸੀਂ ਵੀ ਵਿਰੋਧ ਇਸ ਚੀਜ਼ ਦਾ ਵਿਰੋਧ ਕੀਤਾ, ਫਿਰ ਤੁਹਾਡੇ ਤੱਕ ਵੀ ਪਹੁੰਚ ਹੋਈ?
ਹਾਂਜੀ ਹਾਂਜੀ ਬਿਲਕੁਲ ਕਰਦੇ। ਹਾਂਜੀ, ਸਾਨੂੰ ਕਈ ਵਾਰ interview ਮਤਲਬ ਮੀਟਿੰਗਾਂ ਹੋਈਆਂ ਨੇ ਸਾਡੀਆਂ, ਅਤੇ ਸਾਨੂੰ ਇਹੀ ਕਿਹਾ ਗਿਆ, ਲਾਲਚ ਵੀ ਦਿੱਤੇ ਗਏ, ਤੁਹਾਡੇ ਸਕੂਲ ਨੂੰ ਆਹ ਕਰਾ ਦਿੰਦੇ ਹਾਂ।
ਹਾਂ
ਸਾਨੂੰ ਵੀ ਕਈ ਵਾਰੀ ਬਗਲਾਇਆ ਗਿਆ ਵੀ ਤੁਹਾਨੂੰ ਜੋ ਕਹੋਗੇ ਉਹ ਦੇਵਾਂਗੇ।
ਹਾਂ ਹਾਂ
ਅਸੀਂ ਤਾਂ ਇਹੀ ਕਿਹਾ ਵੀ ਅਸੀਂ ਰਿਜ਼ਾਇਨ ਦੇ ਦਾਂਗੇ, ਸਰਪੰਚ ਹੀ ਛੱਡ ਦਾਂਗੇ, ਮੇਰੇ ਮੈਂਬਰ ਵੀ ਆਪਣਾ ਅਹੁਦਾ ਛੱਡ ਦੇਣਗੇ, ਪਰ ਅਸੀਂ ਇਹ ਫੈਕਟਰੀ ਕਿਸੇ ਹਾਲਤ 'ਚ ਲੱਗਣ ਦੇਵਾਂਗੇ ਜੀ, ਨਹੀਂ ਲੱਗਣ ਦਿਆਂਗੇ ਜੀ।
ਹੂੰ ਹੂੰ ਵੀ ਫੈਕਟਰੀ ਕਿਸੇ ਹਾਲਤ 'ਚ ਨਹੀਂ ਲੱਗਣੀ। ਹੂੰ ਭਾਈ ਸਰਕਾਰ ਦਾ ਰੁਖ ਕੀ ਦੇਖਦੇ ਹੋ? ਜਿਵੇਂ ਸਰਕਾਰ ਜਿਵੇਂ ਹੁਣ ਕਿਹਾ ਕਿ ਹਾਲੇ ਤੱਕ ਸਰਕਾਰ ਵਿਰੋਧ ਦੇ ਵਿੱਚ ਖੜੀ ਆ, ਪ੍ਰਸ਼ਾਸਨ ਹਾਲੇ ਤੱਕ ਵਿਰੋਧ ਦੇ ਵਿੱਚ ਖੜਾ, ਤੁਹਾਡਾ ਪੂਰਾ ਨਗਰ, ਪੂਰੇ ਪਿੰਡ ਵਾਲੇ, ਹਾਲਾਂਕਿ ਨੇੜਲੇ ਤੇੜਲੇ ਨਗਰ ਵਾਲੇ ਵੀ ਇੱਕ ਪਾਸੇ, ਪਰ ਸਰਕਾਰ ਹਾਲੇ ਤੱਕ ਵੀ ਵਿਰੋਧ ਦੇ ਵਿੱਚ ਖੜੀ ਆ। ਉਹ ਖਾਸ ਕਰ ਉਹ ਸਰਕਾਰ ਜਿਹੜੀ ਕਹਿੰਦੀ ਆ ਕਿ ਆਮ ਲੋਕਾਂ ਦੀਆਂ ਸੱਥਾਂ ਤੋਂ ਸਰਕਾਰ ਚੱਲਿਆ ਕਰੂ, ਉਹ ਸਰਕਾਰ।
ਤੀਹ ਅਪ੍ਰੈਲ ਤੋਂ ਜਿਹੜਾ ਸਾਡਾ ਧਰਨਾ ਚੱਲਦਾ ਜੀ, ਸਾਨੂੰ ਪਹਿਲਾਂ ਸਰਕਾਰ ਤੋਂ ਇਹ ਉਮੀਦ ਨਹੀਂ ਸੀ, ਕਿਉਂਕਿ ਅਸੀਂ ਜਿਹੜੀਆਂ ਆਪਾਂ ਸਾਰਿਆਂ ਰਲ ਕੇ ਜਿਹੜੀਆਂ ਇਹਨਾਂ ਨੂੰ ਬਾਨਵੇਂ ਸੀਟਾਂ ਜਿਤਾਈਆਂ ਸੀ, ਇੱਕ ਬਦਲਾਅ ਲਈ ਜਿਤਾਈਆਂ ਸੀ, ਪਰ ਇਹਨਾਂ ਨੇ ਆਪਾਂ ਨੂੰ ਬਦਲਾਅ ਦੀ ਬਜਾਏ ਆਪਾਂ ਨੂੰ ਧਰਨੇ ਲਾਉਣ ਲਾਤਾ।
ਹਾਂ
ਇਹ ਤਾਂ ਕਹਿੰਦੇ ਸੀ ਆਪਾਂ ਧਰਨੇ ਨਹੀਂ ਲਾਉਣ ਦਿੰਦੇ, ਪਰ ਇਹਨਾਂ ਨੇ ਤਾਂ ਸਾਡੇ ਤਾਂ ਸਰਬਜੀਤ ਕੌਰ ਮਾਣੂਕੇ ਨੇ ਇੱਕ ਵਾਰੀ ਵੀ ਆ ਕੇ ਸਾਡੇ ਪਿੰਡ ਦੀ ਬਾਰਸਾਰ ਨਹੀਂ ਲਈ ਵੀ ਇਹ ਫੈਕਟਰੀ ਲੱਗਣੀ ਚਾਹੀਦੀ ਆ ਜਾਂ ਨਹੀਂ ਚਾਹੀਦੀ।
ਹੂੰ ਹਾਂ
ਉਹਨੇ ਸਾਨੂੰ ਇਸ ਚੀਜ਼ ਬਾਰੇ ਪੁੱਛਿਆ ਹੀ ਨਹੀਂ ਹੈਗਾ।
ਹਾਂ
ਉਹੀ ਸਰਬਜੀਤ ਮਾਣੂਕੇ ਨੂੰ ਅਸੀਂ ਪਿੰਡ ਦੇ ਵਿੱਚੋਂ ਪੂਰੀ ਲੀਡ ਦੇ ਨਾਲ ਜਿਤਾਇਆ ਸੀ, ਤੇ ਹੁਣ ਉਹ ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਫੈਕਟਰੀ ਲਵਾਉਣ ਦੇ ਹੱਕ 'ਚ ਆ, ਉਹ ਸਾਨੂੰ ਕਿਤੇ ਸੱਦ ਕੇ ਉੱਥੇ ਪੰਚਾਇਤ ਨੂੰ ਜਾਂ ਸਾਡੇ ਹੋਰ ਮੋਹਤਵਾਰ ਬੰਦਿਆਂ ਨੂੰ ਧਮਕਾਉਂਦੀ ਆ ਵੀ ਤੁਹਾਡੇ ਤੇ ਮੈਂ ਪਰਚੇ ਦਰਜ ਕਰਾ ਦੂੰ, ਆਹ ਕਰਾ ਦੂੰ, ਜੋ ਕਰਾ ਦੂੰ।
ਹਾਂ ਹੂੰ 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 ਹਾਂ ਹਾਂ
ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ ਹੈਗੇ। ਸਰਕਾਰ ਐਮਐਲਏ ਦਾ ਕੀ, ਚਾਹੇ ਮੁੱਖ ਮੰਤਰੀ ਆ ਜਾਵੇ, ਕਿਉਂਕਿ ਜਦੋਂ ਪਿੰਡ ਦਾ ਏਕਾ ਹੋ ਚੁੱਕਿਆ ਵਾ, ਖਾੜੇ ਦੇ ਮੈਦਾਨ 'ਚ ਲੋਕ ਉਤਰ ਚੁੱਕੇ ਆ। ਕਿਉਂਕਿ ਪਹਿਲਾਂ ਖਾੜਾ ਕਿਸੇ ਟਾਈਮ ਇੱਥੇ ਭੀਮ ਰਾਓ ਹੁਣੀ ਮਤਲਬ ਕੁਸ਼ਤੀ ਲੜਦੇ ਰਹੇ ਆ, ਉਸ ਤੋਂ ਬਾਅਦ ਇਹ ਲੜਾਈ ਦਾ ਮੈਦਾਨ ਬਣ ਗਿਆ ਸੀ। ਪਰ ਹੁਣ ਜਦੋਂ ਇਹ ਫੈਕਟਰੀ ਦਾ ਵਿਰੋਧ ਚੱਲਿਆ ਤਾਂ ਬਿਆਸੀ ਸਾਲਾਂ ਬਾਅਦ ਖਾੜੇ ਦੇ ਵਿੱਚ ਸਰਬਸੰਮਤੀ ਹੋਈ ਆ। ਇਹ ਖਾੜਾ ਹੁਣ ਉਹ ਖਾੜਾ ਨਹੀਂ ਰਿਹਾ। ਖਾੜੇ ਦੇ ਲੋਕ ਹੁਣ ਜੰਗ ਜਿੱਤਣਾ ਸਿੱਖ ਚੁੱਕੇ ਆ। ਮਾਈ ਭਾਗੋ ਦੀਆਂ ਵਾਰਸਾਂ ਮੂਹਰੇ ਆ ਚੁੱਕੀਆਂ ਵਾ, ਗੁਰੂ ਦੇ ਸਿੱਖ ਲੜਾਈ ਲੜਨ ਲਈ ਮੂਹਰੇ ਆ ਚੁੱਕੇ ਆ। ਇਹਨਾਂ ਨੇ ਛੱਬੀ ਤਰੀਕ ਨੂੰ ਸਾਡੇ ਸਾਢੇ ਚਾਰ ਵਜੇ, ਪੌਣੇ ਪੰਜ ਵਜੇ ਦੇ ਨੇੜੇ ਤੇੜ ਆ ਕੇ ਜੋ ਹਮਲਾ ਬੋਲਿਆ, ਇਹ ਬਹੁਤ ਘਿਨਾਉਣੀ ਹਰਕਤ ਕੀਤੀ। ਗੁਰੂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਸਾਡੀਆਂ ਲੀਡਾਂ ਪੱਟੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ। ਜੇ ਸਾਨੂੰ ਇਹ ਸਰਕਾਰ ਇੰਨੀ ਹੀ ਆਪਦੀ ਤਕੜੀ ਸਮਝਦੀ ਸੀ ਜਾਂ ਪ੍ਰਸ਼ਾਸਨ ਤਕੜਾ ਸਮਝਦੀ ਸੀ, ਸਾਨੂੰ ਇੱਕ ਵਾਰੀ ਆਵਾਜ਼ ਦੇ ਕੇ ਆਉਂਦੇ, ਫੇਰ ਪਤਾ ਲੱਗ ਜਾਂਦਾ ਵੀ ਸਰਕਾਰ ਫੈਕਟਰੀ ਦੇ ਮੂਹਰੇ ਪਹੁੰਚਦੀ ਸੀ ਜਾਂ ਨਗਰ। ਉਹ
ਐਮ ਅੱਛਾ, ਐਮਐਲਏ ਤੱਕ ਪਹੁੰਚ ਤੁਹਾ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਐਮਐਲਏ ਇਹਨਾਂ ਦੇ ਹੱਕ ਦੇ ਵਿੱਚ ਆ, ਤੁਸੀਂ ਕਿਹਾ ਕਿ ਅਸੀਂ ਜਿਤਾਇਆ ਵੀ ਉਹਨਾਂ ਨੂੰ, ਜੋ ਚੋਣਾਂ ਵੇਲੇ ਸਾਡੇ ਪਿੰਡ ਦੇ ਵਿੱਚ ਉਹ ਬੜਤ ਜਿਹੜੀ ਉਹਨਾਂ ਨੂੰ ਮਿਲੀ ਸੀ, ਲੀਡ ਉਹਨਾਂ ਦੀ ਸੀ। ਐਮਐਲਏ ਤੱਕ ਪਹੁੰਚ ਪਿੰਡ ਵਾਸੀਆਂ ਨੇ ਕੀਤੀ ਵੀ ਭਾਈ ਤੁਸੀਂ ਕਿਉਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ, ਅਸੀਂ ਤਾਂ ਤੁਹਾਨੂੰ ਜਿਤਾਇਆ ਸੀ।
ਐਮਐਲਏ ਨੂੰ ਅਸੀਂ ਕਈ ਵਾਰ ਬੁਲਾਇਆ ਵੀ ਆ, ਉਹ ਇੱਥੇ ਆਉਂਦੀ ਨਹੀਂ ਹੈਗੀ, ਕਿਉਂਕਿ ਉਹਨੂੰ ਪਤਾ ਵਾ ਵੀ ਲੋਕ ਉਹਦਾ ਵਿਦਰੋਹ ਕਰਦੇ ਆ। ਕਿਉਂਕਿ ਇੱਥੇ ਜਿਹੜੇ ਹੁਣ ਮੰਨ ਲਾ ਲੋਕ ਆ ਦੁਖੀ ਹੋਏ ਬੈਠੇ ਆ, ਪੂਰਾ ਇਲਾਕਾ ਹੀ ਦੁਖੀ ਆ। ਇੱਕ ਉਹਨੇ ਹੁਣ ਤੱਕ ਜਿਹੜੇ ਕਹਿੰਦੇ ਕਰਪਸ਼ਨ ਖਤਮ ਕਰ ਦਿਆਂਗੇ, ਉਹਨੇ ਦਾ ਸਾਰਾ ਕੁਝ ਹੀ ਲੁੱਟ ਪੱਟ ਦਿੱਤਾ, ਸਭ ਕੁਝ ਹੀ ਵੇਚਤਾ, ਆਲੇ ਦੁਆਲੇ ਦੇ ਵੱਡੇ ਵੱਡੇ ਰੇਤ ਮਾਫੀਏ ਬਣ ਗਏ ਇਹ। ਤੇ ਇਹ ਫੈਕਟਰੀਆਂ ਦੇ ਵਿੱਚੋਂ ਇਹਨਾਂ ਨੂੰ ਕਿੰਨੇ ਕਿੰਨੇ ਪਰਸੈਂਟ ਸਬਸਿਡੀਆਂ ਜਿਹੜੀਆਂ ਮਿਲਣੀਆਂ ਵਾ, ਜੋ ਵੀ ਇਹਨਾਂ ਨੂੰ ਕਮਿਸ਼ਨ ਮਿਲਣਾ ਵਾ, ਇਹ ਉਹਨਾਂ ਦਾ ਕਰਕੇ ਹਨੱਕੇ ਲੋਕਾਂ ਨਾਲ ਇੱਥੇ ਇਹ ਮਤਲਬ ਧੱਕੇਸ਼ਾਹੀ ਕਰਦੇ ਆ। ਪਰ ਇਹ ਖਾੜੇ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ, ਇਹਦੇ ਤੇ ਖਾੜੇ ਪਿੰਡ ਤੇ ਪ੍ਰਸ਼ਾਸਨ ਕੀ, ਮੁੱਖ ਮੰਤਰੀ ਕੀ, ਹਾਈ ਕੋਰਟ ਦਾ ਕੀ, ਸੁਪਰੀਮ ਕੋਰਟ ਦਾ ਫੈਸਲਾ ਆ ਜੇ, ਕੋਈ ਧੱਕੇਸ਼ਾਹੀ ਨਹੀਂ ਹੋਊਗੀ। ਇਸ ਤੋਂ ਇਲਾਵਾ ਜੇ ਕਿਤੇ ਹੋਰ ਵੀ ਇਲਾਕੇ ਦੇ ਵਿੱਚ ਇਹ ਫੈਕਟਰੀ ਜਾਂਦੀ ਆ ਤਾਂ ਸਾਡਾ ਖਾੜਾ ਪਿੰਡ ਪਹਿਲ ਦੇ ਆਧਾਰ ਤੇ ਉੱਥੇ ਵੀ ਮੂਹਰੇ ਸਾਹਮਣਾ ਕਰੂਗਾ।
ਬਾਈ ਜਿਵੇਂ ਐਮਐਲਏ ਦੀ ਗੱਲ ਕਰੇ, ਕੀ ਲੱਗਦਾ ਐਮਐਲਏ ਕਿਉਂ ਇਸ ਦੇ ਹੱਕ ਦੇ ਵਿੱਚ ਖੜੀ ਤੁਹਾਨੂੰ, ਤੁਹਾਡੇ ਪਿੰਡ ਵਾਸੀਆਂ ਨੂੰ ਲੱਗਦੀ ਆ?
ਅਸੀਂ ਜਦੋਂ ਵੀ ਜਾਣੀ ਕਿ ਕੋਈ ਵਿਕਾਸ ਕਾਰਜਾਂ ਦੀ ਖਾਤਰ ਹੀ ਐਮਐਲਏ ਦੇ ਅਸੀਂ ਜਾਂਦੇ ਸੀ ਗ੍ਰਹਿ ਉਹਨਾਂ ਦੇ, ਤਾਂ ਸਾਨੂੰ ਜਾਣੀ ਕਿ ਜੇ ਕੋਈ ਵੀ ਮੰਗ ਰੱਖਣੀ ਜਾਂ ਗਰਾਊਂਡ ਬਾਰੇ ਜਾਂ ਕੋਈ ਵੀ, ਸਾਡੇ ਕੋਲ ਉਹਨਾਂ ਨੇ ਇਹੀ ਮੁੱਦਾ ਰੱਖਣਾ ਵੀ ਪਹਿਲਾਂ ਧਰਨਾ ਚੱਕ ਲਓ, ਇਹ ਤੁਹਾਡੇ ਨਾਲ ਅਸੀਂ ਬਾਅਦ ਚ ਯਾਨੀ ਕਿ ਜਿਹੜੇ ਵੀ ਤੁਸੀਂ ਕੰਮ ਕਹੋਗੇ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ।
ਹਾਂ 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 ਹੂੰ ਹਾਂ
ਹੁਣ ਇਹ ਨਹੀਂ ਸਮਝ ਆ ਰਹੀ ਵੀ ਉਹ ਕਿਉਂ ਕਹਿ ਰਹੇ ਆ, ਕਿਉਂਕਿ ਉਹ ਜਾਣੀ ਕਿ ਇਹ ਕਾਰਪੋਰੇਟ ਘਰਾਣਿਆਂ ਦੇ ਜਾਣੀ ਕਿ ਪੱਖ ਦੇ ਵਿੱਚ ਜਾਣੀ ਕਿ ਜਿਹੜੀ ਗੱਲ ਕਹਿ ਰਹੇ ਆ।
ਹਾਂ ਹਾਂ
ਕਿਉਂਕਿ ਸਾਨੂੰ ਜਦੋਂ ਸਰਚ ਕੀਤੀ ਆ ਸਾਡੇ ਜਾਣੀ ਕਿ ਜਿਵੇਂ ਪਹਿਲਾਂ ਮੇਰੇ ਵੀਰ ਸੁਖਜੀਤ ਸਿੰਘ ਸਾਬਕਾ ਸਰਪੰਚ ਦੱਸ ਕੇ ਗਏ ਆ ਵੀ ਜਾਣੀ ਕਿ ਸਾਡੇ ਇਹਨਾਂ ਦੇ ਜਿਹੜੇ ਸਰਕਾਰ ਦੇ ਜਿਹੜੇ ਸੀਗੇ ਸਾਇੰਸਦਾਨ, ਉਹਨਾਂ ਦੇ ਨਾਲ ਸਾਡੇ ਬਲਵਿੰਦਰ ਸਿੰਘ ਔਲਖ ਆ, ਯਾਨੀ ਕਿ ਉਹਨਾਂ ਨੇ ਉਹਨਾਂ ਨੂੰ ਝੁਠਲਾਇਆ ਵਾ, ਉਹਨਾਂ ਨੇ ਝੂਠਾ ਸਾਬਤ ਕੀਤਾ ਵੀ ਇਹ ਫੈਕਟਰੀਆਂ ਬਾਈ ਜੀ ਆਪਣੇ ਲੋਕ ਹਿੱਤਾਂ ਦੀ ਖਾਤਰ ਨਹੀਂ ਗੀਆਂ, ਇਹ ਲਈ ਸਿਰਫ ਇਹ ਨੁਕਸਾਨ ਹੀ ਨੁਕਸਾਨ ਹੈ।
ਹਾਂ
ਇਹਦੇ ਨਾਲ ਵਾਤਾਵਰਨ, ਹਵਾ ਹਰ ਸਾਰੀ ਜ਼ਹਿਰੀਲੀ ਹੋਊ, ਗੰਦਲੀ ਹੋਊ, ਪਾਣੀ ਜ਼ਹਿਰੀਲਾ ਹੋਊਗਾ, ਕੈਂਸਰ ਹੋਊਗਾ, ਮੱਖੀਆਂ ਮੱਛਰ ਦੀ ਤਾਦਾਦ ਵਧੂਗੀ। ਪਰ ਫੇਰ ਵੀ ਸਾਡੇ ਇਹ ਪ੍ਰਸ਼ਾਸਨ ਤੇ ਸਾਡੇ ਅਧਿਕਾਰੀਆਂ ਤੇ ਸਾਡੇ ਐਮਐਲਏ ਤੇ ਐਮਪੀਆਂ ਤੇ ਕਾਹਤੋਂ ਨਹੀਂ ਜੂੰ ਸਰਕਦੀ, ਇਹ ਸਾਡੀ ਸਮਝ ਤੋਂ ਪਰੇ ਆ।
ਐਮਪੀ ਰਾਜੇ ਵੜਿੰਗ ਤੱਕ ਪਹੁੰਚ ਕੀਤੀ? ਰਾਜੇ ਵੜਿੰਗ ਤੱਕ ਪਹੁੰਚ ਹੋਈ?
ਹਾਂਜੀ, ਉਹ ਸਰਾਜ ਸਾਰੇ ਜਾਣੀ ਕਿ ਸੈਂਟਰ ਤੱਕ, ਮੇਰੇ ਹਿਸਾਬ ਨਾਲ ਸੀਐਮ ਤੱਕ ਪਹੁੰਚ ਕੀਤੀ, ਉਹਨਾਂ ਦੇ ਜਾਣੀ ਕਿ ਪੀਏ ਤੱਕ ਤਾਂ ਉਹਨਾਂ ਨਾਲ ਬੈਠ ਕੇ ਹੋਈਆਂ, ਸਾਰੇ ਉੱਚ ਅਧਿਕਾਰੀਆਂ ਤੱਕ ਹੋਈਆਂ।
ਹਾਂ
ਤੇ ਵੜਿੰਗ, ਰਾਜਾ ਵੜਿੰਗ ਜਦੋਂ ਐਮਪੀ ਦੀਆਂ ਅਸੀਂ ਵੋਟਾਂ ਦਾ ਅਸੀਂ ਬਾਈਕਾਟ ਕੀਤਾ ਸੀ, ਉਦੋਂ ਇੱਥੇ ਜਾਣੀ ਕਿ ਰੋਡ ਸ਼ੋਅ ਕੀਤਾ, ਇੱਥੇ ਆ ਕੇ ਬੈਠ ਕੇ ਗਏ ਧਰਨੇ ਦੇ ਵਿੱਚ। ਸਾਰਿਆਂ ਨੂੰ ਪਤਾ ਵਾ, ਕੋਈ ਗੱਲ ਸਾਨੂੰ ਵੋਟਾਂ ਬਾਅਦ ਤੁਹਾਡਾ ਧਰਨਾ ਚੁਕਾ ਦਾਂਗੇ। ਅਸੀਂ ਕਹਿੰਦੇ ਸਾਡੇ ਵੋਟਾਂ ਤੋਂ ਪਹਿਲਾਂ ਹੱਲ ਕਰ ਦਿਓ ਤੇ ਅਸੀਂ ਜਾਣੀ ਕਿ ਤੁਹਾਡੇ ਨਾਲ ਆ।
ਹਾਂ ਵੋਟਾਂ ਲੈਣ ਤਾਂ ਬਾਈ ਫਿਰ ਐਤਕੀ ਵੀ ਆ ਜਾਣਗੇ। ਐਮ ਕੀ ਹੋਤਾ ਬੀਬੀ ਐਮਐਲਏ ਬੀਬੀ।
ਬਾਈ ਜੀ, ਵੋਟਾਂ ਲੈਣ ਆਉਣਗੇ, ਕਿਸੇ ਤਰੀਕੇ ਨਾਲ ਹੀ ਪਿੰਡ 'ਚ ਵੜਨਗੇ ਸੋਚ ਸਮਝ ਕੇ, ਕਿਉਂਕਿ ਲੋਕ ਅੱਗੇ ਇੱਟਾਂ ਰੋੜਾਂ ਵਾਲੇ ਸੀਗੇ, ਹੁਣ ਤਾਂ ਲੋਕ ਹੋਰ ਹਿਸਾਬ ਨਾਲ ਲੜਾਈ ਲੜਦੇ ਆ, ਕਾਨੂੰਨੀ ਤੌਰ ਤੇ ਲੜਾਈ ਲੜਨਗੇ।
ਹਾਂ ਹਾਂ
ਇਹ ਤਾਂ ਸਾਡੇ ਪਿੰਡ ਦੇ ਵਿੱਚ ਤਾਂ ਆਪ ਵਾਲੇ ਤੱਕ ਤੇ ਭੁੱਲ ਕੇ ਵੀ ਬੂਥ ਬਣਾ ਲਾ ਲੈਣ, ਕਿਉਂਕਿ ਪਿੰਡ ਦੇ ਬਹੁਤ ਜਿਹੜੇ ਲੋਕ ਆ ਉਹ ਬਹੁਤ ਦੁਖੀ ਹੋਏ ਬੈਠੇ ਆ, ਇਲਾਕੇ ਦੇ ਲੋਕ ਦੁਖੀ ਹੋਏ ਬੈਠੇ ਆ।
ਹਾਂ ਹਾਂ
ਇਹ ਬਾਨਵੇਂ ਸੀਟਾਂ ਅੱਗੇ ਲੈ ਕੇ ਗਏ ਆ, ਮੈਨੂੰ ਲੱਗਦਾ ਹੈ ਕਿ ਦੋ ਚਾਰ ਵੀ ਲੈ ਜਾਣ ਤਾਂ ਬਹੁਤ ਵੱਡੀ ਗੱਲ ਆ।
ਹਾਂ ਪਰ ਇਹ ਝਾੜੂ ਵਾਲੇ ਤਾਂ ਝੰਡੇ ਵਾਲਿਆਂ ਨੂੰ ਵਿਹਲੜ ਵੀ ਕਹਿੰਦੇ ਆ, ਕਹਿੰਦੇ ਵਿਹਲੜ ਕਈ ਝੰਡੇ ਲੈ ਕੇ ਬੈਠ ਜਾਂਦੇ ਆ।
ਜਦੋਂ ਆਪ ਇਹ ਵਿਹਲੇ ਬੈਠ ਕੇ ਅੰਦਰ ਕਰਪਸ਼ਨ ਦੇ ਪੈਸੇ ਖਾਂਦੇ ਆ ਜੀ, ਰਿਸ਼ਵਤਖੋਰੀਆਂ ਕਰਦੇ ਆ, ਤੇ ਇਹਨਾਂ ਨੂੰ ਤਾਂ ਸਾਰੇ ਲੋਕ ਵਿਹਲੇ ਹੀ ਲੱਗਣੇ ਜੀ।
ਹਾਂ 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 ਹੁਣ ਤੁਸੀਂ ਮੰਗ ਇਹੀ ਹੈ ਕਿ ਜਿੰਨਾ ਚਿਰ ਇਹ ਫੈਕਟਰੀ ਸਾਡੇ ਨਗਰ ਤੋਂ ਬਾਹਰ ਨਹੀਂ ਹੁੰਦੀ, ਉਹਨਾਂ ਚਿਰ ਸਾਡਾ ਧਰਨਾ ਜਿਉਂਦਾ ਤਿਉਂ ਜਾਰੀ ਰਹੇਗਾ।
ਅਸੀਂ ਇਕੱਲੇ ਨਗਰ ਦੀ ਨਹੀਂ ਗੱਲ ਕਰਦੇ, ਅਸੀਂ ਤਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਵੀ ਸਾਡੇ ਪੰਜਾਬ ਚੋਂ ਹੀ ਇਹ ਗੰਦੀਆਂ ਫੈਕਟਰੀਆਂ ਦੂਰ ਹੋਣੀਆਂ ਚਾਹੀਦੀਆਂ।
ਹਾਂ ਹਾਂ ਹਾਂ
ਬੀਕਾਨੇਰ ਹੋਰ ਜਿੱਧਰ ਵੀ ਮਰਜ਼ੀ ਜਿੱਥੇ, ਮਤਲਬ ਇਹ ਪੰਜਾਬ ਦੀ ਜਿਹੜੀ ਧਰਤੀ ਹੈ, ਉਪਜਾਊ ਧਰਤੀ ਆ, ਇਹਦੇ ਵਿੱਚ ਤਾਂ ਕੈਮੀਕਲ ਵਾਲੀਆਂ ਫੈਕਟਰੀਆਂ ਲੱਗਣੀਆਂ ਨਹੀਂ ਚਾਹੀਦੀਆਂ।
ਹਾਂ ਹਾਂ
ਬਾਕੀ ਤੁਸੀਂ ਦੇਖ ਹੀ ਰਹੇ ਆ, ਜੋ ਅੱਜ ਅਸੀਂ ਸਾਲ ਬਾਅਦ ਇੱਕ ਦਿਵਸ ਮਨਾ ਰਹੇ ਆ, ਉਹ ਤੁਸੀਂ ਠਾਠਾ ਮਾਰਦਾ ਸਾਡੇ ਪਿੰਡ ਦਾ ਇਕੱਠ ਤੇ ਬਾਹਰਲੋਂ ਬਾਹਰੋਂ ਆਈਆਂ ਇਕਾਈਆਂ ਦਾ ਦੇਖ ਹੀ ਸਕਦੇ ਆ ਵੀ ਇੱਥੇ ਫੈਕਟਰੀ ਲੱਗਣੀ ਬਹੁਤ ਮੁਸ਼ਕਲ ਹੋ ਚੁੱਕੀ ਆ।
ਹਾਂ ਹਾਂ ਹੂੰ
ਹੁਣ ਸਰਕਾਰ ਵੀ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਫੈਸਲਾ ਆ ਜੇ, ਫੈਕਟਰੀ ਇੱਥੇ ਨਹੀਂ ਚੱਲੂਗੀ।
ਜੀ। ਤਾਂ ਪਿੰਡ ਅਖਾੜੇ ਦੇ ਲੋਕ ਸਾਡੇ ਮੇਰੇ ਨਾਲ ਸੀ, ਗੱਲਬਾਤ ਉਹਨਾਂ ਦੇ ਨਾਲ ਕੀਤੀ। ਉਹ ਕਹਿੰਦੇ ਨੇ ਕਿ ਐਮਐਲਏ ਸਰਬਜੀਤ ਕੌਰ ਮਾਣੂਕੇ ਹੋਰਾਂ ਦਾ ਵੀ ਕਿਸੇ ਤਰ੍ਹਾਂ ਦਾ ਇੰਟਰਸਟ ਕੋਈ ਹੈ ਜੋ ਉਹ ਇਸ ਦੇ ਵਿਰੋਧ ਦੇ ਵਿੱਚ ਨਹੀਂ, ਸਗੋਂ ਇਸ ਦੇ ਪੱਖ ਦੇ ਵਿੱਚ ਭੁਗਤਦੇ ਨਜ਼ਰ ਆਉਂਦੇ ਨੇ। ਪਰ ਉਹ ਕਹਿੰਦੇ ਚਾਹੇ ਭਗਵੰਤ ਸਿੰਘ ਮਾਨ ਖੁਦ ਆ ਜਾਣ, ਪਰ ਇੱਥੋਂ ਅਸੀਂ ਇਹ ਫੈਕਟਰੀ ਚੁਕਵਾ ਕੇ ਹੀ ਸਾਹ ਲਵਾਂਗੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।